ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ top ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ। ਵਿਧਾਨ ਸਭਾ ਦਾ ਸਿੱਧਾ ਪ੍ਰਸਾਰਣ ਕੌਣ ਚਲਾਉਂਦਾ ਹੈ? ਹਾਈ ਕੋਰਟ ਨੇ ਪ੍ਰਤਾਪ ਬਾਜਵਾ ਨੂੰ ਆਰਟੀਆਈ ਤਹਿਤ ਜਾਣਕਾਰੀ ਹਾਸਲ ਕਰਨ ਦੇ ਦਿੱਤੇ ਆਦੇਸ਼। ਸੁਲਤਾਨਪੁਰ ਲੋਧੀ ਤੋਂ ਵੱਡੀ ਖਬਰ, ਗੁਰਦੁਆਰਾ ਸਾਹਿਬ 'ਚ ਨਿਹੰਗਾਂ ਤੇ ਪੁਲਿਸ ਵਿਚਾਲੇ ਹੋਈ ਫਾਇਰਿੰਗ, ਇੱਕ ਕਾਂਸਟੇਬਲ ਦੀ ਹੋਈ ਮੌਤ, ਪੰਜ ਹੋਏ ਜ਼ਖਮੀ। ਪਟਵਾਰੀਆਂ ਤੇ Kanungo ਨੂੰ ਕੰਮ ਤੇ ਵਾਪਸ ਆਉਣ ਦੀ Appeal, ਪੱਚੀ ਨੂੰ ਹੋਵੇਗੀ Patwar Union ਤੇ Kanungo Association ਦੇ ਵੱਲੋਂ online meeting. ਕਿਸਾਨ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਧਰਨਾ ਜਾਰੀ ਰੱਖਣ ਦੇ ਲਈ ਬਜ਼ਿੱਦ, ਸੀਐਮ ਨੇ ਕਿਹਾ ਸੜਕੀ ਰਸਤੇ ਜਾਮ ਕਰਕੇ ਲੋਕਾਂ ਨੂੰ ਆਪਣੇ ਖਿਲਾਫ ਨਾ ਕਰੋ। ਅੰਮ੍ਰਿਤਸਰ 'ਚ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਅਟਾਰੀ ਪਿੰਡ 'ਚ ਹੈਰੋਇਨ ਦੇ ਪੰਜ ਪੈਕਟ ਕੀਤੇ ਗਏ ਬਰਾਮਦ। ਪੰਜਾਬ ਸਰਕਾਰ ਜਲਦ ਸ਼ੁਰੂ ਕਰੇਗੀ ਸ਼ੂਗਰ ਮਿਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਸਾਨਾਂ ਨੂੰ ਦਿੱਤਾ ਭਰੋਸਾ। ਫਰੀਦਕੋਟ 'ਚ ਏਟੀਐਮ ਕਾਰਡ ਬਦਲ ਕੇ ਬਜ਼ੁਰਗਾਂ ਦੇ ਨਾਲ ਠੱਗੀ ਕਰਨ ਵਾਲਾ ਮੁਲਜ਼ਮ ਗ੍ਰਿਫਤਾਰ, ਅੜਤਾਲੀ ਡੈਬਿਟ ਕਾਰਡ ਵੀ ਕੀਤੇ ਗਏ ਬਰਾਮਦ। ਘਨੌਰ 'ਚ ਬਣੇਗਾ ਪੰਜਾਬ ਦਾ ਪਹਿਲਾ ਕਬੱਡੀ ਅਤੇ ਖੋ ਖੋ ਇੰਡੋਰ ਗਰਾਊਂਡ, ਬੈਕਟਰ ਫੂਡ ਦੇ ਨਾਲ ਹੋਇਆ ਸਮਝੌਤਾ। ਭ੍ਰਿਸ਼ਟਾਚਾਰ ਵਿਰੁੱਧ ਵਿਜੀਲੈਂਸ ਦੀ ਵੱਡੀ ਕਾਰਵਾਈ, ਬਟਾਲਾ ਵਿਖੇ ਤੈਨਾਤ ਬੀਡੀਪੀਓ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਰੰਗੇ ਹੱਥੀਂ ਕੀਤਾ ਗਿਆ ਕਾਬੂ। ਲੁਧਿਆਣਾ ਦੇ ਵਿੱਚ ਹੋਈ ਵੱਡੀ ਵਾਰਦਾਤ, ਦੋ ਦੋਸਤਾਂ ਤੇ ਤੇਜ਼ਧਾਰ ਹਥਿਆਰ ਦੇ ਨਾਲ ਲੈਸ ਹਮਲਾਵਰਾਂ ਨੇ ਕੀਤਾ ਕਤਲਾਨਾ ਹਮਲਾ, ਇੱਕ ਨੌਜਵਾਨ ਦੀ ਹੋਈ ਮੌਤ। ਹਾਈ ਕੋਰਟ ਦਾ ਵੱਡਾ ਆਦੇਸ਼, ਸੇਵਾ ਮੁਕਤੀ ਤੋਂ ਬਾਅਦ ਪੈਨਸ਼ਨ ਹੈ ਇੱਕ ਬੁਨਿਆਦੀ ਹੱਕ, ਸੇਵਾ ਮੁਕਤ ਮੁਲਾਜ਼ਮਾਂ ਨੂੰ ਨਹੀਂ ਕੀਤਾ ਜਾ ਸਕਦਾ ਇਸ ਦੀ ਰਾਸ਼ੀ ਦੇ ਭੁਗਤਾਨ ਤੋਂ ਵਾਂਝਾ। ਜੰਮੂ ਕਸ਼ਮੀਰ ਦੇ ਰਾਜੌਰੀ 'ਚ ਬੀਐਸਐਫ ਅਤੇ ਅੱਤਵਾਦੀਆਂ ਵਿਚਾਲੇ ਹੋਇਆ ਮੁਕਾਬਲੇ, ਫੌਜ ਦਾ ਕੈਪਟਨ ਹੋਇਆ ਸ਼ਹੀਦ, ਤਿੰਨ ਜਵਾਨ ਹੋਏ ਜ਼ਖਮੀ। ਅੱਜ ਉੱਤਰਕਾਸ਼ੀ ਸੁਰੰਗ 'ਚੋਂ ਬਾਹਰ ਨਿਕਲ ਸਕਦੇ ਹਨ ਇਕਤਾਲੀ ਮਜ਼ਦੂਰ, ਕੁਝ ਹੀ ਘੰਟਿਆਂ 'ਚ ਬਚਾਅ ਦੀ ਉਮੀਦ, ਏਅਰਲਿਫਟ ਦੀਆਂ ਤਿਆਰੀਆਂ ਵੀ ਹੋਈਆਂ ਸ਼ੁਰੂ। ਪੀਐਮ ਮੋਦੀ ਤੇ ਵਿਵਾਦਿਤ ਬਿਆਨ ਦੇ ਕੇ ਫਸੇ ਰਾਹੁਲ ਗਾਂਧੀ, ਭਾਜਪਾ ਨੇ ਈਸੀ ਤੋਂ ਕੀਤੀ ਕਾਰਵਾਈ ਦੀ ਮੰਗ। ਨਿਯਮਾਂ ਦਾ ਪਾਲਣਾ ਨਾ ਕਰਨ ਤੇ ਏਅਰ ਇੰਡੀਆ ਤੇ ਲੱਗਿਆ ਦਸ ਲੱਖ ਰੁਪਏ ਦਾ ਜੁਰਮਾਨਾ, ਡੀਜੀਸੀਏ ਨੇ ਕੀਤੀ ਕਾਰਵਾਈ। ਕੈਨੇਡਾ ਨੂੰ ਵੱਡੀ ਰਾਹਤ, ਦੋ ਮਹੀਨਿਆਂ ਬਾਅਦ ਭਾਰਤ ਵੱਲੋਂ ਕੈਨੇਡੀਅਨ ਨਾਗਰਿਕਾਂ ਦੇ ਲਈ ਈ ਵੀਜ਼ਾ ਮੁੜ ਸੇਵਾ ਕੀਤੀ ਗਈ ਸ਼ੁਰੂ। ਸੰਤਾਲੀ ਦਿਨਾਂ ਬਾਅਦ ਗਾਜ਼ਾ ਪੱਟੀ 'ਚ ਅੱਜ ਰੁਕੇਗੀ ਲੜਾਈ, ਪੰਜਾਹ ਇਜ਼ਰਾਈਲੀ ਬੰਧਕਾਂ ਦੇ ਬਦਲੇ ਤਿੰਨ ਸੌ ਤੱਕ ਫਿਲਸਤੀਨੀ ਕੈਦੀ ਹੋਣਗੇ ਰਿਹਾ। ਕੋਰੋਨਾ ਤੋਂ ਵੀ ਭਿਆਨਕ ਮਹਾਮਾਰੀ ਦਾ ਖਤਰਾ, ਚੀਨ ਦੇ ਬੱਚਿਆਂ 'ਚ ਫੈਲ ਰਹੀ ਹੈ ਇੱਕ ਵੱਖਰੀ ਕਿਸਮ ਦੀ ਬਿਮਾਰੀ, ਡਬਲਯੂ ਐਚ ਓ ਨੇ ਦਿੱਤੀ ਚੇਤਾਵਨੀ। ਅਮਰੀਕਾ 'ਚ ਨਜਾਇਜ਼ ਤੌਰ ਤੇ ਰਹਿਣ 'ਚ ਤੀਜੇ ਨੰਬਰ ਤੇ ਹਨ ਭਾਰਤ, ਸੱਤ ਲੱਖ ਪੱਚੀ ਹਜ਼ਾਰ ਲੱਖ ਭਾਰਤੀ ਰਹਿ ਗਏ ਹਨ ਨਜਾਇਜ਼। ਟੀ ਟਵੰਟੀ ਵਿਸ਼ਵ ਕੱਪ 'ਚ ਖੇਡ ਸਕਦੇ ਹਨ ਰੋਹਿਤ ਤੇ ਵਿਰਾਟ, ਬੀਸੀਸੀਆਈ ਨੇ ਕਿਹਾ ਕਿ ਜੇ ਦੋਵੇਂ ਖੇਡਣਾ ਚਾਹੁੰਦੇ ਹਨ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.